ਨਾਮ ਹਾਸਿਲ ਕੀਤਾ ਹੈ ਅੱਜ ਦੀ ਡੇਟ 'ਚ। ਤੇ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਇਨਵਾਈਟ ਕੀਤਾ, ਸ਼ਹਿਰ ਦੇ ਵੱਖ-ਵੱਖ ਸੱਜਣਾਂ ਨੂੰ ਇਨਵਾਈਟ ਕੀਤਾ ਹੈ ਤੇ ਮੈਂ ਸਾਰਿਆਂ ਦਾ ਜੀ ਆਇਆਂ ਆਖਦੀ ਹਾਂ, welcome ਕਰਦੀ ਹਾਂ। ਤੇ ਬਹੁਤ ਮਾਣ ਦੀ ਗੱਲ ਹੁੰਦੀ ਹੈ ਜਦੋਂ ਇੱਕ ਲੜਕੀ ਅੱਗੇ ਵੱਧਦੀ ਹੈ। ਇਹ ਕਿਸੇ ਵੀ ਪਾਸੇ ਹੋ ਸਕਦਾ ਹੈ, ਚਾਹੇ ਸ਼ਹਿਰ 'ਚ, ਚਾਹੇ ਪਿੰਡਾਂ 'ਚ, ਚਾਹੇ ਵੱਡੇ ਸ਼ਹਿਰਾਂ 'ਚ। ਤੇ ਅੱਜ ਇੰਨੀ ਕੁੜੀਆਂ ਨੂੰ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਹੈ ਕਿ ਆਪਾਂ ਸਾਰੇ ਅੱਗੇ ਵਧ ਰਹੇ ਨੇ, ਆਪਾਂ ਕੁਝ ਨਾ ਕੁਝ ਅਚੀਵ ਕਰ ਰਹੇ ਨੇ ਤੇ ਬਹੁਤ ਅੱਛੀ ਚੰਗੀ ਗੱਲ ਹੈਗੀ ਹੈ। ਤੇ ਜਦੋਂ ਅਸੀਂ ਵੀ ਪੜ੍ਹਦੇ ਹੁੰਦੇ ਸੀ, ਸਾਰੇ ਇਹੀ ਕਹਿੰਦੇ ਹੁੰਦੇ ਸੀ ਕਿ ਚਲੋ ਤੁਸੀਂ ਤਾਂ ਪੜ੍ਹ ਕੇ ਕੀ ਕਰ ਲਓਗੇ, ਤੁਸੀਂ ਕੁਝ ਕਰ ਨਹੀਂ ਸਕਦੇ ਪੜ੍ਹ ਕੇ, ਤੁਸੀਂ ਸਿਰਫ ਵਿਆਹ ਕਰਕੇ ਚੱਲ ਜਾਣਾ ਹੈ, ਕੁਝ ਨਹੀਂ ਕਰ ਸਕਦੇ। ਪਰ ਅੱਜ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ, ਦੇਖੋ ਅਸੀਂ ਕਰਕੇ ਦਿਖਾਤਾ ਹੈ। ਤੇ ਐਦਾਂ ਹੀ ਤੁਸੀਂ ਤੁਸੀਂ ਵੀ ਕਹਿਣਾ, ਦੇਖੋ ਕਿ ਅਸੀਂ ਅੱਗੇ ਕਰਕੇ ਦਿਖਾਤਾ ਹੈ। ਅਸੀਂ ਇਕੱਲੇ ਵਿਆਹ ਕਰਨ ਲਈ ਨਹੀਂ ਹੈਗੇ ਹਾਂ, ਅਸੀਂ ਵਿਆਹ ਕਰਾਂਗੇ, ਜ਼ਰੂਰ ਕਰਾਂਗੇ, ਆਪਣੀ ਮਰਜ਼ੀ ਨਾਲ ਵੀ ਕਰਾਂਗੇ, ਪਰ ਅਸੀਂ ਉਹਦੇ ਨਾਲ ਅੱਗੇ ਵੱਧ ਕੇ ਵੀ ਦਿਖਾਵਾਂਗੇ। ਹੁਣ ਵਿਆਹ ਕਰਨਾ ਆਪਣਾ ਅਲਟੀਮੇਟ ਗੋਲ ਨਹੀਂ ਹੈਗਾ। ਹੁਣ ਵਿਆਹ ਕਰਨਾ ਚਲੋ ਲਾਈਫ ਦਾ ਇੱਕ ਪਾਰਟ ਹੈਗਾ, ਪਰ ਆਪਣਾ ਅਲਟੀਮੇਟ ਗੋਲ ਹੈਗਾ ਕੁਝ ਵਧੀਆ ਅਚੀਵ ਕਰਨਾ, ਆਪਣਾ ਨਾਮ ਕਮਾਉਣਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨਾ। ਇਹ ਆਪਣਾ ਮੇਨ ਗੋਲ ਹੈਗਾ। ਹੁਣ ਉਹ ਪੁਰਾਣੀ ਗੱਲਾਂ ਪਿੱਛੇ ਰਹਿ ਗਈਆਂ। ਤੇ ਸਰਬ ਨੌਜਵਾਨ ਸਭਾ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਬਹੁਤ ਵਧੀਆ ਉਪਰਾਲਾ ਹੈ। ਇਹਦੇ ਵਿੱਚ ਕਿੰਨੀ ਕੁੜੀਆਂ ਨੂੰ ਉਹ ਸਹਿਯੋਗ ਕਰ ਰਹੇ ਨੇ, ਅੱਗੇ ਵਧਣ ਨੂੰ ਮਦਦ ਕਰ ਰਹੇ ਨੇ। ਤੇ ਇਸ ਤਰ੍ਹਾਂ ਦੀ ਜਿਹੜੀ ਸੁਸਾਇਟੀਜ਼ ਹੁੰਦੀ ਹੈ, ਇਹ ਆਪਣੇ ਸ਼ਹਿਰ ਦਾ ਰੁੱਖ ਰਖਾਅ ਬਦਲ ਸਕਦੀ ਹੈ। ਇਹਨਾਂ ਦੇ ਕੋਲ ਇੰਨੀ ਪਾਵਰ ਹੈਗੀ ਕਿ ਆਪਣੇ ਸ਼ਹਿਰ ਦੀ ਕੁੜੀਆਂ ਦਾ, ਆਪਣੇ ਸ਼ਹਿਰ ਦੇ ਵੂਮਨ ਪਾਵਰ ਦਾ ਰੁੱਖ ਰਖਾਅ ਬਦਲ ਸਕਦੀ ਹੈ। ਤੇ ਬਹੁਤ ਬਹੁਤ ਸ਼ੁਕਰੀਆ ਆਪਣੀ ਸੁਸਾਇਟੀ ਦਾ, ਸਰਬ ਨੌਜਵਾਨ ਸਭਾ ਦਾ ਤੇ ਸਾਰੀ ਕੁੜੀਆਂ ਦਾ, ਜਿਹੜਾ ਵੱਖ-ਵੱਖ ਪਿੰਡਾਂ ਤੋਂ ਦੂਰੋਂ ਦੂਰੋਂ ਆ ਕੇ ਇਹ ਸਿੱਖਿਆ ਪ੍ਰਾਪਤ ਕਰ ਰਹੀਆਂ ਨੇ ਤੇ ਵੱਖ-ਵੱਖ ਚੀਜ਼ਾਂ ਦੀ ਟ੍ਰੇਨਿੰਗ ਲੈ ਰਹੀਆਂ ਨੇ। ਤੇ ਮੇਰੇ ਸਾਰਿਆਂ ਨੂੰ ਕੁੜੀਆਂ ਨੂੰ ਇਹੀ ਹੈਗਾ ਕਿ ਆਪਾਂ ਕਦੇ ਵੀ ਡਰਨਾ ਨਹੀਂ ਹੈ ਕਿਸੇ ਚੀਜ਼ ਤੋਂ। ਜਿਵੇਂ ਕਹਿੰਦੇ ਨਾ, ਤੁਸੀਂ ਡਰਦੇ ਨਹੀਂ ਹੈਗੇ, ਸੌਖਾ ਨਹੀਂ ਹੁੰਦਾ, ਪਰ ਚਲੋ ਆਪਾਂ ਕਰਦੇ ਕੋਸ਼ਿਸ਼ ਕਰਦੇ ਹਾਂ। ਤੇ ਇਹੀ ਚੀਜ਼ ਹੈ ਕਿ ਕਿਸੇ ਤੋਂ ਆਪਾਂ ਡਰਨਾ ਨਹੀਂ ਹੈ। ਸਪੈਸ਼ਲੀ ਜਦੋਂ ਕਈ ਵਾਰ ਫੀਲ ਹੁੰਦਾ ਕਿ ਸਾਰੇ ਚਲੋ ਮੇਲ ਮੈਂਬਰਸ ਹੈਗੇ ਨੇ, ਆਪਾਂ ਥੋੜਾ ਡਰ, ਐਸਾ ਕੁਝ ਨਹੀਂ ਹੈਗਾ। ਸਾਰੇ ਇੱਕੋ ਜਿਹੇ ਹੈਗੇ, ਤੁਸੀਂ ਵੀ ਤਾਕਤਵਰ ਹੋ, ਉਹ ਵੀ ਤਾਕਤਵਰ। ਆਪਾਂ ਕਿਸੇ ਤੋਂ ਕਦੇ ਵੀ ਨਹੀਂ ਡਰਨਾ ਹੈ। ਆਪਾਂ ਸਹੀ ਤਰੀਕੇ ਨਾਲ ਹਮੇਸ਼ਾ ਸੱਚ ਦਾ ਸਾਥ ਦੇ ਕੇ ਆਪਾਂ ਅੱਗੇ ਵਧਣਾ ਹੈ ਤੇ ਜਿਹੜੇ ਵੀ ਆਪਣੇ ਸਹਿਯੋਗੀ ਨੇ, ਉਹਨਾਂ ਨੂੰ ਸਾਥ ਲੈ ਕੇ ਆਪਾਂ ਅੱਗੇ ਚੱਲਣਾ ਹੈ। ਡਰਨ ਦੀ ਕੋਈ ਲੋੜ ਨਹੀਂ ਹੈਗੀ। ਆਪਣੇ ਕੋਲ ਸੁਸਾਇਟੀ 'ਚ ਬਹੁਤ ਚੀਜ਼ਾਂ ਹੈਗੀਆਂ, ਬਹੁਤ ਇਹਨਾਂ ਦੀ ਵਰਗੀ ਕਾਫੀ ਐਨਜੀਓਜ਼ ਵੀ ਹੈਗੇ ਜਿਹੜੇ ਸਾਡੀ ਹੈਲਪ ਕਰਨ ਲਈ ਹਮੇਸ਼ਾ ਤਤਪਰ ਹੈਗੇ ਨੇ। ਤੇ ਆਪਾਂ ਅੱਛੀ ਚੀਜ਼ਾਂ 'ਚ ਮਨ ਲਗਾ ਕੇ ਅੱਗੇ ਵਧਣਾ ਹੈ ਤੇ ਬੁਰੀ ਚੀਜ਼ਾਂ ਨੂੰ ਸਾਈਡ ਕਰਦੇ ਹੋਏ ਆਪਣੀ ਰਾਹ ਇੱਕ ਪਕੜ ਕੇ ਉਹਦੇ ਤੇ ਚੱਲਦੇ ਜਾਣਾ ਹੈ। ਤੇ ਬਹੁਤ ਬਹੁਤ ਸ਼ੁਕਰੀਆ, ਬਹੁਤ thank you.
ਸਾਡੇ ਵਿੱਚ ਮੁੱਖ ਮਹਿਮਾਨ ਵਜੋਂ ਮੈਡਮ ਅਕਸ਼ਤਾ ਗੁਪਤਾ ਜੀ, ਆਈਏਐਸ, ਏਡੀਸੀ ਕਮ ਕਮਿਸ਼ਨਰ ਨਗਰ ਨਿਗਮ ਫਗਵਾੜਾ, ਔਰ ਉਹਨਾਂ ਦੇ ਨਾਲ ਸਾਡੇ ਡੀਐਸਪੀ ਸਾਹਿਬ ਸ਼੍ਰੀ ਭਾਰਤ ਭੂਸ਼ਣ ਜੀ ਸੈਣੀ ਔਰ ਦਰਜਾ ਬਦਰਜਾ ਸੰਤੋਸ਼ ਕੁਮਾਰ ਜੀ ਗੋਗੀ, ਜ਼ਿਲ੍ਹਾ ਸਕੱਤਰ ਨੇ ਤਵਿੰਦਰ ਰਾਮ ਜੀ, ਚੇਅਰਮੈਨ ਮਾਰਕੀਟ ਕਮੇਟੀ ਫਗਵਾੜਾ, ਪ੍ਰਿੰਸੀਪਲ ਗੁਰਮੀਤ ਸਿੰਘ ਜੀ ਪਲਾਹੀ ਔਰ ਨਾਲ ਨਾਲ ਸਾਡੇ ਸੀਨੀਅਰ ਡਿਪਟੀ ਮੇਅਰ ਨਗਰ ਨਿਗਮ ਤੇ ਤੇਜਪਾਲ ਬਸਰਾ ਜੀ ਔਰ ਦਰਜਾ ਦਰਜਾ ਵੀ ਦਰਜਾ ਮੈਂਬਰ ਸਾਹਿਬਾਨ ਸਰਵਰ ਗੁਲਾਮ ਸੱਬਾ ਜੀ, ਰਛਪਾਲ ਰਾਏ ਗੁਪਤਾ ਜੀ, ਸਵਰਨ ਸਿੰਘ ਜੀ, ਜੱਸੀ ਸਟੀਲ ਤੋਂ ਸਤਨਾਮ ਸਿੰਘ ਜੀ ਰਾਣਾ, ਮਨੀਸ਼ ਜੀ, ਤੇ ਸਤਿਅਮ ਲੈਬੋਰਟਰੀ ਤੋਂ ਸਾਡੇ ਜਨਰਲ ਸਕੱਤਰ ਡਾਕਟਰ ਵਿਜੇ ਜੀ, ਵਿਜੇ ਬੰਗਾ ਜੀ, ਰਵਿੰਦਰ ਸਿੰਘ ਜੀ ਰਾਏ ਸਾਹਿਬ ਜੀ ਸਾਬੀ ਤੇ ਜਸ਼ਨਦੀਪ ਔਰ ਵਿੱਕੀ ਸਿੰਘ ਔਰ ਨਾਲ ਸਾਡੇ ਮਨਦੀਪ ਬਾਸੀ ਜੀ ਔਰ ਯੁਵਕ ਸੇਵਾਵਾਂ ਕਲੱਬ ਭੁੱਲਾ ਰਾਈ ਦੇ ਪ੍ਰਧਾਨ ਜਸ਼ਨ ਜਸ਼ਨ ਮਹਿਰਾ ਔਰ ਬੱਚਿਓ ਔਰ ਟੀਚਰ ਸਾਹਿਬਾਨ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਪਰਮਜੀਤ ਰਾਏ ਜੀ ਬੈਠੇ ਨੇ ਪਿੱਛੇ, ਕਿਉਂਕਿ ਮੇਰੇ ਦਿਲ ਚੋਂ ਸਾਰੇ ਹੀ ਕਿਸੇ ਦਾ ਨਾਂ ਰਹਿ ਜਾਵੇ, ਉਹਦੇ ਲਈ ਮੈਂ ਅੱਗੇ ਉਹਨਾਂ ਦਾ ਜਾਚਕ ਆ। ਔਰ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਬੱਚਿਓ ਬੱਚਿਓ ਸੰਸਥਾ ਹਰ ਵੇਲੇ ਤੁਹਾਡੇ ਨਾਲ ਖੜ੍ਹੀ ਆ। ਜਦੋਂ ਵੀ ਤੁਸੀਂ ਕਿਤੇ ਤੁਹਾਨੂੰ ਲੋੜ ਪਵੇ ਤੇ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ ਕਿਸੇ ਵੀ ਮੈਂਬਰ ਦੇ ਨਾਲ ਸਾਡੇ ਨਾਲ। ਔਰ ਮੈਡਮ ਜੀ, ਇੱਕ ਬੇਨਤੀ ਹੋਰ ਸੀ, ਜਿਹੜਾ ਇੱਕ ਮੈਡਮ ਉਹਨਾਂ ਨੇ ਟੀਚਾ ਰੱਖਿਆ ਆ ਵੀ ਫਗਵਾੜਾ ਜਿਹੜਾ ਆ ਪਲਾਸਟਿਕ ਪਲਾਸਟਿਕ ਮੁਕਤ ਕਰਨਾ ਆ, ਉਹਦੇ ਵਿੱਚ ਵੀ ਆਪਾਂ ਸਾਰਿਆਂ ਨੇ ਰਲ ਕੇ ਜਿਹੜਾ ਆ ਮੈਡਮ ਹੁਣੀਆਂ ਦਾ ਸਾਥ ਦੇਣਾ ਆ। ਤੇ ਮੈਡਮ ਹੁਣੀਆਂ ਨੇ ਟੇਲਰਿੰਗ ਦੀ ਗੱਲ, ਜਿਹੜੇ ਬੱਚੇ ਸੀਗੇ ਉਹਨਾਂ ਲਈ ਆਪਾਂ ਇੱਕ ਬੈਗ ਵੀ ਬਣਾਉਣੇ ਆ ਸਾਰਿਆਂ ਦੇ ਰਲ ਕੇ, ਜਿਹੜੇ ਵੀ ਲੋਕਾਂ ਨੂੰ ਲਿਫਾਫੇ ਆ ਪਲਾਸਟਿਕ ਬੰਦ ਕੀਤੀ ਜਾਵੇ, ਤੇ ਉਹ ਰਲ ਕੇ ਆਪਾਂ ਜਿਹੜਾ ਸਾਰਾ ਨਗਰ ਨਿਗਮ ਦਾ ਸਹਿਯੋਗ ਕਰਾਂਗੇ। ਔਰ ਸਾਰਿਆਂ ਨੂੰ ਇੱਕ ਹੋਰ ਬੇਨਤੀ ਹੈ ਮੇਰੀ ਵੀ ਅਸੀਂ ਸਰਬ ਨੌਜਵਾਨ ਸਭਾ ਵੱਲੋਂ ਜਿਹੜਾ ਸਭਾ ਮਿਸ਼ਨ ਲੈ ਕੇ ਚੱਲੀ ਸੀ ਜ਼ਰੂਰਤਮੰਦ ਧੀਆਂ ਦੇ ਵਿਆਹ, ਉਹ ਅਸੀਂ ਗਿਆਰਾਂ ਅਕਤੂਬਰ ਨੂੰ ਲੜਕੀਆਂ ਦੇ ਵਿਆਹ ਕਰਨ ਜਾ ਰਹੇ ਹਾਂ, ਜਿਹੜਾ ਸਾਡਾ ਇੱਕੀ ਲੜਕੀਆਂ ਦਾ ਵਿਆਹ ਦਾ ਟੀਚਾ ਆ। ਔਰ ਜਿੰਨੇ ਵੀ ਜਿਹੜੇ ਕੇਸ ਆਏਗੀ, ਜਿਹੜੀ ਸਾਡੀਆਂ ਟੀਮਾਂ ਆ ਪਿੰਡਾਂ 'ਚ ਜਾ ਰਹੀਆਂ ਆ ਔਰ ਤੁ- ਸਰਪੰਚਾਂ ਪੰਚਾਂ ਨੂੰ ਮਿਲ ਰਹੀਆਂ ਆ, ਤੁਸੀਂ ਵੀ ਸਾਡਾ ਸਾਥ ਦੇਣਾ। ਕਿਸੇ ਵੀ ਕੋਈ ਜ਼ਰੂਰਤਮੰਦ ਪਰਿਵਾਰ ਹੋਵੇ, ਲੜਕੀ ਵਾਲਿਆਂ ਨੇ ਲੜਕਾ ਆਪ ਦੇਖਿਆ ਹੋਵੇ, ਤੇ ਜਿਹੜਾ ਸਾਰਾ ਖਰਚਾ ਆ ਉਹ ਤੁਸੀਂ ਸਾਰਿਆਂ ਰਲ ਕੇ ਸੰਸਥਾ ਨੇ ਕਰਨਾ ਆ, ਜਿਹਦੇ ਵਿੱਚ ਘਰੇਲੂ ਸਮਾਨ ਆ, ਲੜਕੀ ਦੇ ਲਈ ਰੋਟੀ ਪਾਣੀ ਦਾ ਸਾਰਾ ਖਰਚਾ ਆ, ਉਹ ਸਾਰਾ ਆਪਾਂ ਰਲ ਕੇ ਅਫਸਰ ਸਾਹਿਬਾਨ ਸਾਡਾ ਸਾਥ ਦੇਣਗੇ, ਸ਼ਹਿਰ ਦੇ ਪਤਵੰਤੇ ਸੱਜਣ ਸਾਹਿਬ ਸ਼ਹਿਰ ਦੇਣਗੇ। ਔਰ ਬੱਚਿਓ ਤੁਸੀਂ ਵੀ ਸਾਰੇ ਸਾਰਿਆਂ ਨੇ ਆਪਾਂ ਜੋ ਵੀ ਤਿਲ ਫੁੱਲ ਹੈ ਨਾਲ ਲੈ ਕੇ ਔਰ ਸਾਰਿਆਂ ਦਾ ਸਾਥ ਦੇਣਾ। ਤੁਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਮੈਡਮ ਉਹਨਾਂ ਨੇ ਅੱਧਾ ਘੰਟਾ ਕਿਹਾ ਸੀ, ਆਪਾਂ ਅੱਧੇ ਘੰਟੇ ਦੇ ਵਿੱਚ ਨਿਬੇੜ ਦੇਣੀ ਸਾਰੀ ਗੱਲ, ਕਿਉਂਕਿ ਸਰਟੀਫਿਕੇਟ ਦਾ ਵੰਡ ਕੇ। ਬਹੁਤ ਬਹੁਤ ਧੰਨਵਾਦ ਸਾਡਾ ਤੁਹਾ- ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਪ੍ਰੈਸ ਰਿਪੋਰਟਰ ਨੇ ਆਏ ਨੇ, ਪੱਤਰਕਾਰ ਵੀ, ਸਾਰਿਆਂ ਦਾ ਦਿਲੋਂ ਗਹਿਰਾਈਆਂ ਧੰਨਵਾਦ।
ਫਗਵਾੜਾ ਵਿਖੇ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਜਿਹੜੇ ਕੋਰਸ ਕਰਵਾਏ ਜਾ ਰਹੇ ਆ ਲੜਕੀਆਂ ਨੂੰ, ਉਹਦਾ ਇਨਾਮ ਵੰਡ ਸਮਾਰੋਹ ਜਿਹੜਾ ਸੀਗਾ, ਸਰਟੀਫਿਕੇਟ ਦੇਣ ਦਾ ਇੱਕ ਬਹੁਤ ਵਧੀਆ ਫੰਕਸ਼ਨ ਰੱਖਿਆ ਗਿਆ, ਜਿਹਦੇ ਵਿੱਚ ਅੱਜ ਸਾਡੇ ਮੁੱਖ ਮਹਿਮਾਨ ਨਗਰ ਨਿਗਮ ਤੋਂ ਮੈਡਮ ਅਕਸ਼ਤਾ ਗੁਪਤਾ ਜੀ ਸੀਗੇ ਔਰ ਉਹਨਾਂ ਦੇ ਨਾਲ ਸਾਡੇ ਡਿਪਟੀ ਸਾਹਿਬ ਭਾਰਤ ਭੂਸ਼ਣ ਸੈਣੀ ਸੀਗੇ ਔਰ ਹੋਰ ਸ਼ਹਿਰ ਦੀਆਂ ਮਹਾਨ ਹਸਤੀਆਂ ਜਿਹੜੀ- ਜਿਹੜੀਆਂ ਜਿਨ੍ਹਾਂ ਨੇ ਸ਼ਿਰਕਤ ਕੀਤੀ। ਔਰ ਸਭਾ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਫੰਕਸ਼ਨ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਸਾਡੀਆਂ ਜਿਹੜੀਆਂ ਲੜਕੀਆਂ ਨੂੰ ਛੇ ਛੇ ਮਹੀਨੇ ਦਾ ਕੋਰਸ ਕਰਵਾ ਕੇ ਉਹਨਾਂ ਨੂੰ ਇਨਾਮ ਦਿੱਤਾ ਗਿਆ ਔਰ ਉਹਨਾਂ ਨੂੰ ਸਰਟੀਫਿਕੇਟ ਵੰਡੇ ਗਏ। ਔਰ ਸਰਬ ਸਰਬ ਨੌਜਵਾਨ ਸਭਾ ਦੀ ਵਿਲੱਖਣਤਾ ਵਾ ਕਿ ਜਿਹੜੀ ਬਿਨਾਂ ਪੈਸੇ ਲਏ ਇਹਨਾਂ ਬੱਚਿਆਂ ਨੂੰ ਕੋਰਸ ਕਰਵਾ ਰਹੀ ਆ ਔਰ ਇਹਨਾਂ ਦਾ ਸਾਥ ਦੇ ਕੇ ਸਮਾਜ ਦੇ ਵਿੱਚ ਅੱਗੇ ਵਧਾ ਰਹੀ ਆ।
ਔਰ ਦੇਖਣ ਨੂੰ ਮਿਲਿਆ, ਇਹਨਾਂ ਬੱਚਿਆਂ ਨੂੰ ਅੱਜ ਗਾਈਡ ਕੀਤਾ ਗਿਆ ਕਿ ਤੁਸੀਂ ਅੱਜ ਇੱਥੋਂ ਕੋਰਸ ਕਰਕੇ ਅੱਗੇ ਜਾ ਕੇ ਸਮਾਜ ਦੇ ਅੰਦਰ ਇਹ ਜਿਹੜੀ ਚੇਤਨਾ ਵਾ ਵੰਡਣੀ ਆ, ਤੁਸੀਂ ਇਸ ਅਦਾਰੇ ਨੂੰ ਹੋਰ ਵਧਾਉਣਾ ਵਾ। ਔਰ ਮੈਡਮ ਅਕਸ਼ਿਤਾ ਗੁਪਤਾ ਜੀ ਨੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਕਿਹਾ ਕਿ ਤੁਹਾਨੂੰ ਕਿਸੇ ਗੱਲੋਂ ਵੀ ਕਿਸੇ ਝਿਜਕਣ ਦੀ ਲੋੜ ਨਹੀਂ ਹੈ, ਸਮਾਜ ਦੇ ਅੰਦਰ ਸਭ ਬਰਾਬਰ ਨੇ, ਬਸ ਇੱਕ ਥੋੜਾ ਜਿਹਾ ਹੌਸਲਾ ਰੱਖਣ ਦੀ ਲੋੜ ਆ। ਔਰ ਸਭਾ ਨੇ ਸਮੇਂ-ਸਮੇਂ ਅਨੁਸਾਰ ਜਿਸ ਤਰ੍ਹਾਂ ਲੜਕੀਆਂ ਦੇ ਵਿਆਹ ਵਾ, ਲੋੜਵੰਦ ਬੱਚਿਆਂ ਦੇ ਜੋੜਿਆਂ ਦੇ ਵਿਆਹ ਕਰਵਾਉਂਦੀ ਆ ਔਰ ਸਾਡੇ ਸੈਂਟਰ ਅੰਦਰ ਜਿੰਨੇ ਵੀ ਕੋਰਸ ਚੱਲਦੇ ਆ, ਉਹਦੇ ਵਿੱਚ ਬਹੁਤ ਵੱਡੀ ਮਿਹਨਤ ਕਰਕੇ ਇੱਕ ਸਮਾਜ ਦੇ ਅੰਦਰ ਅ, ਬਹੁਤ ਵੱਡਾ ਥੰਮ ਪੈਦਾ ਕੀਤਾ ਵਾ। ਔਰ ਖਾਸ ਕਰਕੇ ਪ੍ਰਧਾਨ ਸੁਖਵਿੰਦਰ ਸਿੰਘ ਜੀ, ਜਿਹੜੇ ਦਿਨ ਰਾਤ ਆਪਣੀ ਟੀਮ ਦੇ ਨਾਲ ਲੱਗੇ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਸਮਾਜ ਦੇ ਅੰਦਰ ਸੰਸਥਾਵਾਂ ਕੰਮ ਤੇ ਬਹੁਤ ਕਰਦੀਆਂ ਵਾ, ਪਰ ਇਹ ਅਜਿਹੀ ਸਭਾ ਵਾ ਜਿਸ ਨੇ ਪਿਛਲੇ ਪੈਂਤੀ ਸਾਲ ਤੋਂ ਲਗਾਤਾਰ ਆਪਣੀ ਜਵਾਨੀ ਤੋਂ ਲੈ ਕੇ ਅੱਜ ਬੁਢਾਪੇ ਤੱਕ ਇਸ ਸਭਾ ਦਾ ਸਾਥ ਦਿੱਤਾ। ਔਰ ਸਮਾਜ ਦੇ ਅੰਦਰ ਜਿਹੜੇ ਕੰਮ ਸਰਕਾਰਾਂ ਨੇ ਕਰਨੇ ਹੁੰਦੇ ਆ, ਉਹਦਾ ਬਹੁਤ ਵੱਡਾ ਹਿੱਸਾ ਸਾਡੀ ਸਰਬ ਨੌਜਵਾਨ ਸਭਾ ਫਗਵਾੜਾ ਕਰ ਰਹੀ ਆ। ਚਾਹੇ ਉਹ ਨਸ਼ੇ ਨੂੰ ਖਤਮ ਕਰਨ ਦਾ ਮੁੱਦਾ ਹੋਵੇ, ਚਾਹੇ ਉਹ ਬੂਟੇ ਲਾਉਣ ਦਾ ਮੁੱਦਾ ਹੋਵੇ, ਚਾਹੇ ਉਹ ਗਰੀਬ ਲੜਕੀਆਂ ਦੇ ਵਿਆਹ ਹੋਣ, ਚਾਹੇ ਉਹ ਸਮੇਂ-ਸਮੇਂ ਅਨੁਸਾਰ ਹੋਰ ਸਮਾਜ ਦੇ ਜਿੰਨੇ ਵੀ ਇਹ ਅਧੂਰੇ ਕੰਮ ਰਹੇ ਆ, ਉਹਨਾਂ ਨੂੰ ਪੂਰਾ ਕਰਨ ਦਾ ਅ, ਸਿੱਟਾ ਹੋਵੇ। ਮੈਂ ਇਹੀ ਅ, ਸਭਾ ਦੇ ਕੋਲ ਆਸ ਕਰਦਾ ਕਿ ਇਸੇ ਤਰ੍ਹਾਂ ਪ੍ਰਮਾਤਮਾ ਅ, ਇਸ ਸਭਾ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਸਾਡੀਆਂ ਬੱਚਿਆਂ ਨੂੰ ਇਸੇ ਤਰ੍ਹਾਂ ਚੰਗੀ ਚੇਤਨਾ ਦੇ ਕੇ ਸਮਾਜ ਦੇ ਅੰਦਰ ਅੱਗੇ ਵਧਾਵੇ। ਔਰ ਸਾਰੀ ਸਰਬ ਨੌਜਵਾਨ ਸਭਾ ਜਿਹੜੀ ਆ, ਉਹ ਬੱਚਿਆਂ ਦੇ ਨਾਲ ਆ ਔਰ ਸਮੇਂ-ਸਮੇਂ ਅਨੁਸਾਰ ਇਹਨਾਂ ਬੱਚਿਆਂ ਨੂੰ ਇਹ ਅੱਗੇ ਵਧਣ ਦੇ ਲਈ ਲੋਨ ਪ੍ਰੋਵਾਈਡ ਕਰਵਾਉਂਦੀ ਆ, ਇਹਨਾਂ ਬੱਚਿਆਂ ਨੂੰ ਆਪਣਾ ਕੰਮ ਖੋਲ੍ਹਣ ਦੇ ਲਈ ਪੈਸੇ ਪ੍ਰੋਵਾਈਡ ਕਰਵਾਉਂਦੀ ਆ। ਔਰ ਸਾਡਾ ਇਹੀ ਮਕਸਦ ਆ ਕਿ ਧੀਆਂ ਨੂੰ ਅੱਗੇ ਵਧਾਉਣਾ, ਧੀਆਂ ਨੂੰ ਅੱਗੇ ਵਧਾ ਕੇ ਸਮਾਜ ਜਿਹੜਾ ਵਾ ਉਸ ਦਾ ਪਰਉਪਕਾਰਾ ਕਰਨਾ। ਔਰ ਜਿੰਨੇ ਵੀ ਸਾਡੀ ਟੀਮ ਆ, ਸਾਡੀ ਸਾਰੀ ਟੀਮ ਵੱਲੋਂ ਅ, ਸਾਰੇ ਸ਼ਹਿਰ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਸਮੇਂ-ਸਮੇਂ ਅਨੁਸਾਰ ਸਾਡਾ ਸਾਥ ਦਿੰਦੇ ਆ। ਅੱਜ ਬਹੁਤ ਹੀ ਵਧੀਆ ਇਹ ਸਾਡਾ ਫੰਕਸ਼ਨ ਸਮਾਪਤ ਹੋਇਆ ਔਰ ਸਾਡੇ ਵੱਲੋਂ ਸਾਰੀਆਂ ਲੜਕੀਆਂ ਨੂੰ ਆਸ਼ੀਰਵਾਦ ਆ ਔਰ ਆਏ ਹੋਏ ਮ- ਮਹਿਮਾਨਾਂ ਦਾ ਬਹੁਤ-ਬਹੁਤ ਧੰਨਵਾਦ। ਬਹੁਤ-ਬਹੁਤ ਸ਼ੁਕਰੀਆ, ਬਹੁਤ-ਬਹੁਤ ਧੰਨਵਾਦ।